ਦੀਨ ਦੁਖੀ ਦੇ ਕਸ਼ਟ ਮਿਟਾਇਓ, ਸਭ ਦੇ ਕੰਮ ਵਿੱਚ ਬਰਕਤ ਪਾਇਓ। ਭਾਵੇਂ ਰੁੱਖੀ ਜਾਂ ਮਿੱਸੀ ਹੋਵੇ, ਕੋਈ ਨਾ ਜੱਗ ਤੇ ਭੁੱਖਾ ਸੋਵੇ। ਭਾਵੇਂ ਦਾਤਿਆ ਦੇਰ ਕਰੀਂ, ਪਰ ਸਭ ਤੇ ਮਾਲਕਾ, ਮੇਰੇ ਦਾਤਿਆ ਮਿਹਰ ਕਰੀਂ, ਮੇਰੇ ਸੱਚੇ ਪਾਤਸ਼ਾਹ ਮਿਹਰ ਕਰੀਂ, ਸਭ ਤੇ ਦਾਤਾ ਮਿਹਰ ਕਰੀਂ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ।
ਜੀ ਸਰਪੰਚ ਸਾਹਿਬ, ਚੋਲਾ ਸਾਹਿਬ ਦੇ ਮੇਲੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਗਿੱਲ, ਸਰਪੰਚ ਪਿੰਡ ਜਾਂਗਲਾ, ਸਮੂਹ ਦੇਸ਼ ਵਾਸੀ ਅਤੇ ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਗ ਚੋਲਾ ਸਾਹਿਬ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਸੰਗ ਖੰਡਿਆਲਾ ਸੈਣੀਓਂ ਤੁਰ ਕੇ ਡੇਰਾ ਬਾਬਾ ਨਾਨਕ ਪਹੁੰਚਦਾ ਹੈ। ਸੰਗਤਾਂ 'ਚ ਭਾਰੀ ਉਤਸ਼ਾਹ ਹੁੰਦਾ ਹੈ ਸੰਗ ਦੇ ਮੇਲੇ ਵਿੱਚ। ਮੈਂ ਸੰਗਤਾਂ ਨੂੰ ਬੇਨਤੀ ਵੀ ਕਰਦਾ, ਨੌਜਵਾਨਾਂ ਵੀਰਾਂ ਨੂੰ, ਵੀ ਇਹ ਸੰਗਤ ਦੇ ਵਿੱਚ ਰਲ ਮਿਲ ਕੇ ਰੌਣਕਾਂ ਵਧਾਈਏ ਅਤੇ ਹੁੱਲੜਬਾਜ਼ੀ ਅਤੇ ਨਸ਼ਾਬਾਜ਼ੀ ਤੋਂ ਰਹਿਤ ਅਸੀਂ ਇਹ ਗੁਰੂ ਨਾਨਕ ਦੇਵ ਜੀ ਦਾ ਪ੍ਰੋਗਰਾਮ ਮਨਾਈਏ। ਸਮੂਹ ਨਾਮ ਲੇਵਾ ਸੰਗਤਾਂ ਨੂੰ ਸਰਬੱਤ ਚੜ੍ਹਦੀ ਕਲਾ ਗੁਰੂ ਨਾਨਕ ਦੇਵ ਜੀ ਬਖਸ਼ੇ। ਸਮੁੱਚੀ ਪੰਚਾਇਤ ਪਿੰਡ ਜਾਂਗਲਾ ਵੱਲੋਂ ਸੰਗ ਚੋਲਾ ਸਾਹਿਬ ਦੇ ਧੰਨ ਧੰਨ ਗੁਰੂ ਨਾਨਕ ਦੇਵ ਮੇਲੇ ਦੀ ਸਮੂਹ ਸੰਗਤਾਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।